ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇੱਕ ਬਹੁਤ ਸੁੰਦਰ ਪਾਕ ਪਵਿੱਤਰ ਫਰਮਾਨ ਆ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ। ਰਾਮ ਗਸਈਆਂ ਜੀ ਕੇ ਜੀਵਨਾ, ਮੋਹਿ ਨਾ ਬਿਸਾਰਹੁ ਮੈਂ ਜਨ ਤੇਰਾ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਚਾਲੀ ਸ਼ਲੋਕ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕ੍ਰਾਂਤੀਕਾਰੀ ਬਾਣੀ, ਕ੍ਰਾਂਤੀਕਾਰੀ ਸੋਚ, ਕ੍ਰਾਂਤੀਕਾਰੀ ਕਲੀਏ ਸਿਧਾਂਤ, ਜਿਨ੍ਹਾਂ ਕਰਕੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੇ ਚਾਲੀ ਸ਼ਲੋਕਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜਗ੍ਹਾ ਦਿੱਤੀ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਐਸੇ ਤੇ ਇਕਲੌਤੇ ਗ੍ਰੰਥ ਆ ਜਿਹਦੇ ਵਿੱਚ ਬਿਨਾਂ ਕਿਸੇ ਦੀ ਜਾਤ ਧਰਮ ਜਾਣੇ ਸਿਰਫ ਉਸ ਅਕਾਲ ਪੁਰਖ ਇੱਕ ਪਰਮਾਤਮਾ ਨੂੰ ਮੰਨਣ ਵਾਲੇ ਸਾਰੇ ਮਹਾ ਪੈਂਤੀ ਮਹਾਪੁਰਸ਼ਾਂ ਦੀ ਗੁਰਬਾਣੀ ਦਰਜ ਆ, ਜਿਨ੍ਹਾਂ ਵਿੱਚੋਂ ਇੱਕ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੀ ਹਨ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਮੂਰਤੀ ਪੂਜਾ ਤੋਂ, ਪਖੰਡਾਂ ਤੋਂ, ਅੰਧ ਵਿਸ਼ਵਾਸਾਂ ਤੋਂ, ਕਰਮ ਕਾਂਡਾਂ ਤੋਂ, ਜਾਤ ਪਾਤ ਤੋਂ, ਊਚ ਨੀਚ ਤੋਂ ਉੱਤੇ ਉੱਠਣ ਲਈ ਕਹਿੰਦੇ ਹਨ ਤੇ ਆਪਣੇ ਸਮਾਜ ਵਿੱਚ ਏਕਾ ਬਣਾਈ ਰੱਖਣ ਲਈ ਕਹਿੰਦੇ ਹਨ। ਗੁਰੂ ਪਿਆਰਿਓ, ਜਦੋਂ ਆਪਾਂ ਸਮਾਜ ਦੀ ਗੱਲ ਕਰਦੇ ਹਾਂ ਤੇ ਕੁਝ ਲੋਕ ਸੋਚਦੇ ਹਨ ਕਿ ਜਿਵੇਂ ਕਿ ਕਿਤੇ ਚਾਰ ਬੰਦੇ ਇਕੱਠੇ ਹੋ ਗਏ, ਮੰਨ ਲਓ ਉਹਨਾਂ ਦੀ ਜਾਤ ਚਮਾਰ ਆ, ਤੇ ਉਹ ਖੁਦ ਨੂੰ ਸਮਾਜ ਸਮਝਣ ਲੱਗ ਪੈਂਦੇ ਹਨ, ਜਾਂ ਕਿਤੇ ਚਾਰ ਕੁ ਬੰਦੇ ਮਜ਼੍ਹਬੀ ਸਿੱਖ ਇਕੱਠੇ ਹੋ ਗਏ ਤੇ ਉਹ ਖੁਦ ਨੂੰ ਸਮਾਜ ਸਮਝਣ ਲੱਗ ਪੈਂਦੇ ਹਨ, ਜਾਂ ਕਿਤੇ ਚਾਰ ਕੁ ਜੱਟ ਇਕੱਠੇ ਹੋ ਗਏ ਤੇ ਉਹ ਖੁਦ ਨੂੰ ਕਹਿ ਲਈਏ ਵੀ ਸਮਾਜ ਸਮਝਣ ਲੱਗ ਪੈਂਦੇ ਹਨ, ਜਾਂ ਕਿਤੇ ਚਾਰ ਕੁ ਸਾਡੇ ਕਬੀਰ ਪੰਥੀਏ ਭਾਈ ਵੀਰ ਇਕੱਠੇ ਹੋ ਗਏ ਤੇ ਉਹ ਖੁਦ ਨੂੰ ਸਮਾਜ ਸਮਝਣ ਲੱਗ ਪੈਂਦੇ ਹਨ। ਨਹੀਂ ਗੁਰੂ ਪਿਆਰਿਓ, ਗੁਰੂਆਂ ਨੇ ਇਸ ਨੂੰ ਸਮਾਜ ਥੋੜ੍ਹਾ ਕਿਹਾ ਸੀ ਇੱਕੋ ਜਾਤ ਦੇ ਬੰਦੇ ਇਕੱਠੇ ਹੋ ਜਾਣ ਤੇ ਉਹ ਸਮਾਜ ਬਣ ਜਾਂਦਾ। ਨਹੀਂ ਗੁਰੂ ਪਿਆਰਿਓ, ਸਮਾਜ ਵਿੱਚ ਹਰ ਇੱਕ ਧਰਮ ਦਾ, ਜਾਤ ਦਾ ਬੰਦਾ ਹੋ ਸਕਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੋਚ ਤੇ ਪਹਿਰਾ ਦਿੰਦਾ ਹੋਵੇ। ਕੋਈ ਇੱਕ ਜਾਤ ਕਦੇ ਕੌਮ ਨਹੀਂ ਬਣ ਸਕਦੀ, ਕਦੇ ਸਮਾਜ ਨਹੀਂ ਬਣ ਸਕਦੀ। ਸਮਾਜ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਹੀ ਬਣ ਸਕਦਾ ਆ।
ਇਸ ਕਰਕੇ ਗੁਰੂ ਪਿਆਰਿਓ, ਆਪਾਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰੀਏ, ਉਹਨਾਂ ਦੀ ਲਿਖੀ ਕ੍ਰਾਂਤੀਕਾਰੀ ਬਾਣੀ ਨੂੰ ਪੜ੍ਹੀਏ, ਆਪਣੇ ਜੀਵਨ ਵਿੱਚ ਢਾਲੀਏ, ਆਪਣਾ ਜਿਹੜਾ ਜੀਵਨ ਆ ਇਹ ਸੁਧਾਰੀਏ, ਸਵਾਰੀਏ ਗੁਰੂਆਂ ਦੇ ਕ੍ਰਾਂਤੀਕਾਰੀ ਵਿਚਾਰਾਂ ਨਾਲ। ਜਿੰਨਾ ਹੋ ਸਕਦਾ ਆ ਗੁਰਬਾਣੀ ਨੂੰ ਪੜ੍ਹੀਏ, ਪ੍ਰਚਾਰੀਏ, ਸਮਝੀਏ, ਸਮਝ ਕੇ ਤੇ ਦੇਹਧਾਰੀ ਪਖੰਡੀ ਵਿਹਲੜ ਸਾਧਾਂ ਦਾ ਪਿੱਛਾ ਛੱਡੀਏ। ਗੁਰੂ ਪਿਆਰਿਓ, ਨਾਮਦਾਨ ਨਾਲ ਸਾਡਾ ਭਲਾ ਨਹੀਂ ਹੋਣਾ, ਸਾਡਾ ਭਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਗੁਰਬਾਣੀ ਹੀ ਕਰ ਸਕਦੀ ਆ। ਜੇਕਰ ਅਸੀਂ ਗੁਰਬਾਣੀ ਤੋਂ ਟੁੱਟ ਗਏ ਤੇ ਫਿਰ ਸਾਡਾ ਭਲਾ ਕਿਤੇ ਵੀ ਨਹੀਂ ਹੋ ਸਕਦਾ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੀ ਸਰੂਪ ਹਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪਰਮਾਤਮਾ। ਜੇਕਰ ਆਪਾਂ ਸੱਚੀ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ ਹਾਂ, ਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਤਿਕਾਰ ਕਰਦੇ ਹਾਂ, ਪਿਆਰ ਕਰਦੇ ਹਾਂ, ਤੇ ਆਪਾਂ ਸਾਰੇ ਆਓ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋਈਏ, ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣੀਏ, ਗੁਰੂ ਰਵਿਦਾਸ ਮਹਾਰਾਜ ਦੇ ਪੁੱਤ ਬਣੀਏ। ਗੁਰੂ ਰਵਿਦਾਸ ਮਹਾਰਾਜ ਜਿਹੜੇ ਸਾਨੂੰ ਪਖੰਡਾਂ ਤੋਂ, ਅੰਧ ਵਿਸ਼ਵਾਸਾਂ ਤੋਂ ਰੋਕਦੇ ਆ, ਆਪਾਂ ਉਹਨਾਂ ਦੀ ਕਲਪਿਤ ਮੂਰਤੀ ਅੱਗੇ ਜੋਤ, ਧੂਫ, ਅਗਰਬੱਤੀ ਨਹੀਂ ਜਗਾਉਣੀ। ਆਪਾਂ ਉਹਨਾਂ ਦੇ ਕ੍ਰਾਂਤੀਕਾਰੀ ਵਿਚਾਰ ਪੜ੍ਹਨੇ ਆ, ਪੜ੍ਹ ਕੇ ਆਪਾਂ ਵਿਚਾਰਨੇ ਆ, ਸਮਝਣੇ ਆ, ਆਪਣੇ ਸਮਾਜ ਨੂੰ ਆਰਥਿਕ ਪੱਖੋਂ, ਰਾਜਨੀਤਿਕ ਪੱਖੋਂ ਸਟਰੋਂਗ ਕਰਨਾ ਆ, ਮਜ਼ਬੂਤ ਕਰਨਾ ਆ, ਆਪਣੇ ਲੋਕਾਂ 'ਚ ਵੱਧ ਤੋਂ ਵੱਧ ਗੁਰਬਾਣੀ ਪ੍ਰਚਾਰਨੀ ਆ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਬੜੇ ਸੁੰਦਰ ਸ਼ਬਦਾਂ 'ਚ ਆਖ ਦਿੰਦੇ ਆ ਜਦੋਂ ਆਪਾਂ ਆਰਤੀ ਪੜ੍ਹਦੇ ਹਾਂ ਕਿ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਤਿਗੁਰ ਸੱਚੇ ਪਾਤਸ਼ਾਹ ਆਖ ਰਹੇ ਆ ਵੀ ਤੁਸੀਂ ਜੋ ਵੀ ਇਹ ਮੂਰਤੀਆਂ ਅੱਗੇ ਪਖੰਡ, ਜੋਤਾਂ, ਧੂਫਾਂ, ਅਗਰਬੱਤੀਆਂ, ਭੋਗ ਲਵਾ ਰਹੇ ਹੋ, ਸਭ ਵਿਅਰਥ ਆ। ਆਪਾਂ ਗੁਰੂ ਰਵਿਦਾਸ ਮਹਾਰਾਜ ਵੀ ਉਸ ਇੱਕੋ ਅਕਾਲ ਪੁਰਖ ਪਰਮਾਤਮਾ ਨੂੰ ਮੰਨਦੇ ਸਨ, ਜਿਹੜਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਹਨੂੰ ਕੋਈ ਨਹੀਂ, ਜਿਹਦੀ ਕੋਈ ਮੂਰਤ ਨਹੀਂ ਬਣਾ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹੋ ਫਰਮਾਨ ਦੱਸੇ ਆ ਸਾਨੂੰ, ਆਪਾਂ ਉਹਨਾਂ ਫਰਮਾਨਾਂ ਤੇ ਪਹਿਰਾ ਦਈਏ। ਗੁਰੂਆਂ ਨੂੰ ਸੱਚੀ ਸ਼ਰਧਾਂਜਲੀ, ਗੁਰੂਆਂ ਨੂੰ ਸੱਚਾ ਪਿਆਰ, ਗੁਰੂਆਂ ਲਈ ਸੱਤਾ ਸੱਚਾ ਸਤਿਕਾਰ ਇਹੋ ਹੀ ਆ ਕਿ ਆਪਾਂ ਉਹਨਾਂ ਦੇ ਕਹੇ ਸਿਧਾਂਤਾਂ ਤੇ, ਉਹਨਾਂ ਦੀਆਂ ਕਹੀਆਂ ਗੱਲਾਂ ਤੇ ਪਹਿਰਾ ਦਈਏ, ਨਾ ਕਿ ਕਿਸੇ ਵਿਹਲੜ ਪਖੰਡੀ ਸਾਧ ਦੇ ਪਿੱਛੇ ਲੱਗ ਕੇ ਚਾਰ ਅੱਖਰ ਉਹਦੇ ਕੋਲ ਲੈ ਕੇ ਨਾਮਦਾਨ ਦੇ ਤੇ ਉਹ ਜਪੀ ਜਾਈਏ। ਨਾਮਦਾਨ ਸਾਨੂੰ ਗੁਰਬਾਣੀ ਤੋਂ ਹੀ ਪ੍ਰਾਪਤ ਹੋ ਸਕਦਾ ਆ। ਭਵ ਸਾਗਰ ਤੋਂ ਪਾਰ ਹੋਣਾ ਆ ਤੇ ਉਹ ਗੁਰਬਾਣੀ ਪੜ੍ਹ ਕੇ ਹੀ ਆਪਾਂ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਇਸ ਕਰਕੇ ਆਪਾਂ ਗੁਰੂ ਪਿਆਰਿਓ ਗੁਰਬਾਣੀ ਤੇ ਵੱਧ ਤੋਂ ਵੱਧ ਪਹਿਰਾ ਦਈਏ, ਗੁਰਬਾਣੀ ਦੇ ਮੁਤਾਬਿਕ ਜੀਵਨ ਜੀਵੀਏ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਢਾਲੀਏ, ਅਮਲ ਕਰੀਏ, ਸਮਝੀਏ। ਸਮਝਣ ਤੋਂ ਬਿਨਾਂ ਅਸੀਂ ਕਿਸੇ ਵੀ ਇੱਕ ਬਹੁਤ ਸਾਰੇ ਲੋਕ ਵੀ ਇੰਨੀ ਗੱਲ ਗੁਰੂ ਪਿਆਰਿਓ ਆਖ ਦਿੰਦੇ ਆ ਕਿ ਅਸੀਂ ਭਾਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਭਾਈ ਇੱਦਾਂ ਕਦੇ ਨਹੀਂ ਹੋ ਸਕਦਾ। ਜਦੋਂ ਤੱਕ ਤੁਹਾਨੂੰ ਪਤਾ ਹੀ ਨਹੀਂ ਕੁਛ ਧਰਮ ਗ੍ਰੰਥ ਵਿੱਚ ਕੀ ਲਿਖਿਆ ਆ, ਤੁਸੀਂ ਉਸ ਦਾ ਸਤਿਕਾਰ ਕਿਵੇਂ ਕਰ ਸਕਦੇ ਹੋ?
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਜ਼ਰੂਰ ਪੜ੍ਹੋ, ਹੋਰ ਧਰਮਾਂ ਦੇ ਗ੍ਰੰਥ ਵੀ ਪੜ੍ਹੋ, ਤੁਹਾਨੂੰ ਪਤਾ ਲੱਗੇ ਵੀ ਤੁਹਾਡੇ ਬਾਰੇ ਉਹ ਧਾਰਮਿਕ ਗ੍ਰੰਥ ਕੀ ਸੋਚ ਰੱਖਦੇ ਹਨ ਜਾਂ ਉਹ ਗ੍ਰੰਥ ਲਿਖਣ ਵਾਲਿਆਂ ਦੇ ਤੁਹਾਡੇ ਪ੍ਰਤੀ ਕੀ ਵਿਚਾਰ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਪੜ੍ਹੋ, ਤੁਹਾਨੂੰ ਪਤਾ ਲੱਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡੇ ਦੱਬੇ ਕੁਚਲੇ ਲਤਾੜੇ ਗਰੀਬ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੀ ਆ, ਇਨਸਾਨੀਅਤ ਦੀ ਗੱਲ ਕਰਦੀ ਆ, ਜਾਤ ਪਾਤ ਤੋਂ ਉੱਠਣ ਲਈ ਕਹਿੰਦੀ ਆ, ਪਖੰਡ ਅੰਧ ਵਿਸ਼ਵਾਸ ਕਰਮ ਕਾਂਡਾਂ ਤੋਂ ਉੱਠਣ ਲਈ ਕਹਿੰਦੀ ਆ, ਇੱਕ ਨਿਰੋਲ ਸੱਚਾ ਇਨਸਾਨ ਬਣਨ ਲਈ ਕਹਿੰਦੀ। ਗੁਰੂ ਪਿਆਰਿਓ, ਗੁਰੂਆਂ ਦੀ ਗੁਰਬਾਣੀ, ਕਿਸੇ ਵੀ ਗੁਰੂ ਦੀ ਗੁਰਬਾਣੀ 'ਚ ਤੁਸੀਂ ਪੜ੍ਹ ਲਓ। ਸੋ ਗੁਰੂ ਪਿਆਰਿਓ, ਆਪਣੇ ਗੁਰੂਆਂ ਤੋਂ ਬੇਮੁਖ ਨਾ ਹੋਈਏ, ਆਪਾਂ ਆਪਣੇ ਗੁਰੂਆਂ ਨੂੰ ਪਿੱਠ ਨਾ ਵਿਖਾਈਏ। ਆਪਾਂ ਪਿੱਠ ਵਿਖਾਵਾਂਗੇ ਤੇ ਚੋਟਾਂ ਖਾਵਾਂਗੇ। ਅੱਗੇ ਹੀ ਸਾਡੇ ਸਮਾਜ ਦੇ, ਭਾਰਤ ਦੇ ਹਾਲਾਤ ਬੜੇ ਬੁਰੇ ਆ, ਉਹ ਇਸੇ ਕਰਕੇ ਹੀ ਆ ਕਿ ਅਸੀਂ ਉਹਨਾਂ ਗੁਰੂਆਂ ਨੂੰ, ਉਹਨਾਂ ਰਹਿਬਰਾਂ ਨੂੰ, ਉਹਨਾਂ ਮਹਾਂਪੁਰਸ਼ਾਂ ਨੂੰ, ਉਹਨਾਂ ਸੰਤਾਂ ਨੂੰ ਭੁੱਲ ਗਏ, ਉਹਨਾਂ ਦੇ ਵਿਚਾਰਾਂ ਨੂੰ ਭੁੱਲ ਗਏ ਅਤੇ ਅਸੀਂ ਉਹਨਾਂ ਦੀਆਂ ਮੂਰਤੀਆਂ ਜਾਂ ਫੋਟੋਆਂ ਪੂਜਣ ਲੱਗ ਪਏ। ਕਿਉਂਕਿ ਗੁਰੂ ਪਿਆਰਿਓ, ਫੋਟੋਆਂ ਪੂਜਣ ਨਾਲ, ਮੂਰਤੀਆਂ ਪੂਜਣ ਨਾਲ ਕੁਛ ਨਹੀਂ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਵੀ ਆਖਦੇ ਆ ਕਿ ਭਾਈ ਦੇਵੀ ਦੇਵਾ ਪੂਜੀਐ ਕਿਆ ਮੰਗੇ ਕਿਆ ਦੇਈ। ਇਹ ਜਿਹੜੇ ਦੇਵੀ ਦੇਵਤੇ ਆ, ਇਹ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕਰਦੇ ਆ, ਆਰਾਧਨਾ ਕਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੇ ਸੁੰਦਰ ਪਾਵਨ ਪਾਕ ਪਵਿੱਤਰ ਫਰਮਾਨ ਪੜ੍ਹਿਆ ਕਰੋ, ਆਪਣੇ ਜੀਵਨ ਵਿੱਚ ਢਾਲੋ, ਜਿੰਨਾ ਹੋ ਸਕਦਾ ਚੰਗੇ ਇਨਸਾਨ ਬਣੋ, ਝੂਠੀ ਬੇਈਮਾਨੀ ਠੱਗੀ ਫਰੇਬੀ ਵਾਲੀ ਜ਼ਿੰਦਗੀ ਛੱਡੋ, ਨੇਕ ਚੰਗੇ ਇਮਾਨਦਾਰ ਇਨਸਾਨ ਬਣੋ, ਚੰਗੇ ਮਿੱਤਰ ਬਣੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।